ਸ਼ਹਿਰ ਰਾਜਪੁਰਾ ਦੇ ਸਥਾਨਕ ਡਾਕਟਰ ਭੀਮ ਰਾਓ ਅੰਬੇਦਕਰ ਚੌਕ ਦੇ ਨਜ਼ਦੀਕ ਬਾਲਮੀਕੀ ਭਾਈਚਾਰੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਭਾਈਚਾਰੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਪੋਸਟਰ ਵੀ ਸਾੜੇ ਗਏ। ਇਸ ਮੌਕੇ ਭਾਈਚਾਰੇ ਦੇ ਪ੍ਰਮੁੱਖ ਆਗੂ ਹੰਸਰਾਜ ਬਨਵਾੜੀ ਅਤੇ ਰਜਿੰਦਰ ਸਿੰਘ ਚੱਪੜ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਅੱਜ ਦਾ ਇਹ ਪ੍ਰਦਰਸ਼ਨ ਭਾਜਪਾ ਆਗੂ ਵੱਲੋਂ ਪਾਰਲੀਮੈਂਟ ਸੈਸ਼ਨ ਦੌਰਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਕੀਤੀ ਗਈ ਟਿੱਪਣੀ ਦੇ ਵਿਰੋਧ ਵਿੱਚ ਕੀਤਾ ਜਾ ਰਿਹਾ ਹੈ। ਜੇਕਰ ਕੇਂਦਰੀ ਗ੍ਰਹਿ ਮੰਤਰੀ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਵੱਲੋਂ ਆਪਣਾ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਹੰਸਰਾਜ ਪ੍ਰਧਾਨ, ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ। ਇਹ ਜਿਹੜਾ ਧਰਨਾ ਦਿਆ, ਅਸੀਂ ਅਮਿਤ ਸ਼ਾਹ ਬਾਰੇ ਦਿਆ, ਜਿਨ੍ਹਾਂ ਨੇ ਸਾਡੀ ਟਿੱਪਣੀ ਕਰੀ ਹੈ ਬਾਬਾ ਸਾਹਿਬ ਬਾਰੇ, ਵੀ ਲੋਕਾਂ ਨੇ ਇੱਕ ਫੈਸ਼ਨ ਬਣਾ ਲਿਆ ਬਾਬਾ ਸਾਹਿਬ, ਬਾਬਾ ਸਾਹਿਬ, ਕਿਉਂਕਿ ਬਾਬਾ ਸਾਹਿਬ ਹੈਗੇ ਆ ਔਰ ਬਾਬਾ ਸਾਹਿਬ ਹੀ रहेਂਗੇ। ਐਸੇ ਬੰਦੇ ਕਹਿਣ ਤੋਂ, ਅਮਿਤ ਸ਼ਾਹ ਬਾਰੇ ਕਹਿੰਦੇ, ਬਾਬਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਉਸਕੇ ਅੰਸ਼ ਨੂੰ ਪੈਂਦਾ ਹੁੰਦਾ। ਬਾਬਾ ਸਾਹਿਬ ਇੱਕ ਨਹੀਂ ਹੈ, ਹਜ਼ਾਰੋਂ ਕਰੋੜੋਂ ਬਾਬਾ ਸਾਹਿਬ ਆ। ਜਿੰਨੇ ਬੱਚੇ ਖੜੇ ਆ, ਜਿਤਨੀਆਂ ਸਾਡੇ ਖੜੀਆਂ ਬੀਬੀਆਂ ਭੈਣਾਂ, ਇਹ ਸਾਰੇ ਬਾਬਾ ਸਾਹਿਬ ਕੀ ਅੰਸ਼ ਆ। ਇਸ ਕਰਕੇ ਸਾਨੂੰ ਇਸਕਾ ਰੋਸ ਆ। ਅੱਜ ਇਸਕੇ ਪਰਚੇ ਅਸੀਂ ਬਾਬਾ ਸਾਹਿਬ ਕੇ ਚੌਂਕ ਤੇ ਫੂਕਾਂਗੇ ਔਰ ਧਰਨਾ ਦੇਵਾਂਗੇ ਔਰ ਮੁਰਦਾਬਾਦ ਕੇ ਨਾਰੇ ਲਾਏਂਗੇ, ਤਾਂ ਕਿ ਇਹ ਜਿਹੜੇ ਸ਼ਬਦ ਨੇ ਵਾਪਸ ਕਰੋ ਔਰ ਇਹ ਆਪਣੇ ਗ੍ਰਹਿ ਮੰਤਰੀ ਤੋਂ ਅਸਤੀਫਾ ਦੇ। ਜਥੇਬੰਦੀਆਂ ਸਾਡੀਆਂ ਆਪਣੀਆਂ, ਸਾਰੇ ਬਾਲਮੀਕ ਸਾਹਿਬ, ਜਿਹੜੇ ਬਾਲਮੀਕੀ ਰਵਿਦਾਸ, ਸਾਰੀਆਂ ਜਿੰਨੀ ਜਾਤਾਂ ਵਿੱਚ ਸਾਡੇ ਗਡਰੀਏ ਭਾਈਚਾਰਾ ਵੀ ਹੈਗਾ ਆ ਔਰ ਸਾਡੇ ਹੋਰ ਵੀ ਜਿਹੜੇ ਲੋਕਲ ਹੈਗੇ ਆ, ਹੋਰ ਸਾਡੇ ਸਾਥੀ ਸਾਰੇ ਖੜੇ ਆ, ਭੋਲਾ ਜੀ ਸਾਡੇ ਖੜੇ ਆ, ਜਿਹੜੇ ਕਸ਼ਮੀਰੀ ਪੰਡਿਤ ਜੀ ਆ, ਉਹਨਾਂ ਕੋਈ ਸਾਰੇ ਸਾਡੇ ਨਾਲ ਖੜੇ ਆ। ਕੋਈ ਜਾਤੀ ਪਾਤੀ ਤੋਂ ਉੱਠ ਕੇ ਅਸੀਂ ਇੱਕ ਝੰਡੇ ਥੱਲੇ ਖੜੇ ਹੋਏ ਆ।
ਰਜਿੰਦਰ ਸਿੰਘ ਚੱਪੜ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਧਰਨਾ?
ਪ੍ਰਧਾਨ ਬਹੁਜਨ ਸਮਾਜ ਪਾਰਟੀ ਰਾਜਪੁਰਾ। ਜੋ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕੀਤਾ, ਉਸ ਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਲਚਲ ਹੈ। ਪੂਰੇ ਦੇਸ਼ ਦੇ ਵਿੱਚ ਐਸਸੀ, ਐਸਟੀ, ਓਬੀਸੀ ਔਰ ਮਾਈਨੋਰਟੀ ਜਿਹੜਾ ਵਰਗ ਹੈ, ਉਹਦੇ ਵਿੱਚ ਰੋਸ ਹੈ। ਔਰ ਜਿਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਉਹ ਅਮਿਤ ਸ਼ਾਹ ਦਾ ਜੋ ਮੁਰਦਾਬਾਦ ਹਾਏ ਹਾਏ ਕੀਤੀ ਹੈ। ਔਰ ਇਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਦੇ, ਵਾਲਮੀਕ ਸਮਾਜ, ਰਵਿਦਾਸੀਆ, ਐਸਸੀ, ਐਸਟੀ, ਓਬੀਸੀ, ਸਾਰੇ ਲੋਕ, ਦਲਿਤ ਵਰਗ ਦੀਆਂ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਹੈ ਔਰ ਸਾਰੇ ਹੀ ਇਹ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੈ। ਔਰ ਮੈਂ ਬੇਨਤੀ ਕਰੂੰਗਾ ਕਿ ਅੱਜ ਵੀ ਸਾਰਾ ਦਿਨ ਪ੍ਰਦਰਸ਼ਨ ਹੁੰਦੇ ਰਹੇ ਮੀਂਹ ਪੈਣ ਦੇ ਬਾਵਜੂਦ, ਔਰ ਕੱਲ੍ਹ ਨੂੰ ਸਾਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋਣੇ ਆ ਬਹੁਜਨ ਸਮਾਜ ਪਾਰਟੀ ਵੱਲੋਂ। ਜਿੰਨੇ ਸਾਥੀ ਆਏ ਆ ਅੱਜ, ਉਹਨਾਂ ਦਾ ਸਾਰਿਆਂ ਦਾ ਧੰਨਵਾਦ।